ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. Gumtala bypass Amritsar ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਵਾਈ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਸੁਣੋ ਉਹਨਾਂ ਦੀ ਜ਼ੁਬਾਨੀ। ਹੋਰ ਵੀ ਵੀਡੀਓ ਦੇਖਣ ਵਾਸਤੇ star AG news channel ਨੂੰ ਦੇਖਦੇ ਰਹੋ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਤੁਸੀਂ ਜਰਨਲਿਸਟ ਇੱਥੇ ਆਏ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਅੱਜ ਦਾ ਜਿਹੜਾ ਪ੍ਰੈਸ ਦਾ ਮੁੱਖ ਕਾਰਨ ਹੈ, ਉਹਦੇ ਵਿੱਚ ਮੈਂ ਆਪ ਜੀ ਦਾ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਕੱਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਚਿੰਤਾ ਜਤਾਈ, ਜਿਹੜਾ ਫਲਾਈਟ ਦੇ ਵਿੱਚ ਸਾਡੇ ਪ੍ਰਵਾਸੀ ਅਹ ਪ੍ਰਵਾਸ ਦੇ ਵਿੱਚੋਂ ਜਿਹੜੇ ਸਾਡੇ ਇਲੀਗਲ ਤੌਰ ਤੇ ਬੱਚੇ ਕ੍ਰਾਸ ਕਰਕੇ ਉੱਥੇ ਅਮਰੀਕਾ ਗਏ ਸੀ, ਉਹਨਾਂ ਦੀ ਚਿੰਤਾ ਜ਼ਾਹਰ ਕੀਤੀ। ਉਹਦੇ ਬੜੇ ਤਰ੍ਹਾਂ ਦੇ ਸਵਾਲ ਖੜੇ ਕੀਤੇ। ਪਹਿਲੀ ਗੱਲ ਇਹ ਹੈ ਕਿ ਅਹ, ਇਹ ਜੋ ਕੁਝ ਵੀ ਹੋ ਰਿਹਾ, ਇਹਦੀ ਅਸੀਂ ਅਹ, ਜਦੋਂ ਪਾਰਲੀਮੈਂਟ ਸੀ ਉਦੋਂ ਅਸੀਂ ਸਿੰਬੋਲਿਕ ਤੌਰ ਤੇ ਸਾਡੀ ਪਾਰਟੀ ਵੱਲੋਂ, ਸਾਡੇ ਮਾਨਯੋਗ ਲੀਡਰ ਜਿਹੜੇ ਹਾਊਸ ਦੇ ਲੀਡਰ ਹੈ ਰਾਹੁਲ ਗਾਂਧੀ ਜੀ ਵੱਲੋਂ ਅਸੀਂ ਇੱਕ ਐਜੀਟੇਸ਼ਨ ਵੀ ਮਾਰਕ ਕੀਤਾ, ਇੱਕ ਸਿੰਬੋਲਿਕ ਐਜੀਟੇਸ਼ਨ ਵੀ ਕੀਤਾ ਸੀ ਹੱਥਾਂ ਨੂੰ ਹੱਥ ਕੜੀਆਂ ਲਾ ਕੇ, ਤਾਂ ਕਿ ਦੇਸ਼ ਨੂੰ ਪਤਾ ਲੱਗ ਸਕੇ ਕਿ ਸਾਡੇ ਬੱਚੇ ਕਿਸ ਪੋਜੀਸ਼ਨ ਜਾ ਰਹੇ ਹੈ, ਕਿਉਂਕਿ ਅਸੀਂ ਜਿੱਥੇ ਇੱਕ ਅ, ਅ, ਵੱਡੀ ਇਕਨੋਮੀ ਦੀ ਸ਼ਕਤੀ ਬਣਨ ਜਾ ਰਹੇ ਹਾਂ ਪੰਜ ਟ੍ਰਿਲੀਅਨ ਦੀ, ਪਰ ਅੱਜ ਦੇ ਹਾਲਾਤ ਕੀ ਨੇ ਸਾਡੇ। ਸੋ ਪਹਿਲੀ ਗੱਲ ਤੇ ਇਹ ਹੈ ਕਿ ਉਸ ਤੋਂ ਬਾਅਦ ਉਸ ਸਮੇਂ ਚੋਣ ਹੋ ਰਹੀ ਸੀ ਦਿੱਲੀ ਦੇ ਵਿੱਚ। ਅਸੀਂ ਸਮਝਦੇ ਹਾਂ ਕਿ ਦੋਵੇਂ ਹੀ ਉੱਥੇ ਬਿਜ਼ੀ ਨੇ, ਚੋਣ ਤੋਂ ਬਾਅਦ ਇਹਨਾਂ ਦਾ ਧਿਆਨ ਹੋਏਗਾ। ਉਦੋਂ ਇਲੈਕਸ਼ਨ ਦਾ ਦਿਨ ਸੀ ਜਿੱਦਣ ਇਹਨਾਂ ਨੇ ਜਹਾਜ਼ ਜਿਹੜਾ ਸੀ ਅੰਮ੍ਰਿਤਸਰ ਉਤਾਰਿਆ, ਦਿੱਲੀ ਨਹੀਂ ਉਤਾਰਿਆ। ਉਹਦੇ ਜਦ ਕਿ ਜ਼ਿਆਦਾਤਰ ਗੁਜਰਾਤੀ ਸਾਡੇ ਨਾਗਰਿਕ ਸਨ ਸਾਡੇ ਦੇਸ਼ ਦੇ, ਗੁਜਰਾਤ ਤੋਂ, ਪੰਜਾਬ ਤੋਂ, ਯੂਪੀ ਤੋਂ, ਹਰਿਆਣੇ ਤੋਂ, ਸਾਰੇ ਅਲੱਗ-ਅਲੱਗ ਅਹ, ਜਗ੍ਹਾ ਤੋਂ ਸੀ। ਉਹ ਅਸੀਂ ਇਲੈਕਸ਼ਨ ਦਾ ਚੋਣ ਦਾ ਕਾਰਨ ਸਮਝਿਆ ਕਿ ਸ਼ਾਇਦ ਉਹਦੇ ਕਰਕੇ ਨਹੀਂ ਆ ਰਿਹਾ। ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਗੱਲ ਕਰ ਰਹੇ ਨੇ, ਇਹਨਾਂ ਦਾ ਫਰਜ਼ ਬਣਦਾ ਸੀ ਇੰਨੇ ਦਿਨਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਤੋਂ ਜਾਂ ਹੋਮ ਮਿਨਿਸਟਰ ਤੋਂ ਕਿਸੇ ਤੋਂ ਟਾਈਮ ਲੈਂਦੇ ਕਿ ਆਹ ਸਾਡੇ ਮਸਲੇ ਨੇ, ਇਹਨਾਂ ਨੂੰ ਤੁਸੀਂ ਐਡਰੈਸ ਕਰੋ। ਇਹ ਕੋਈ ਤਰੀਕਾ ਨਹੀਂ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਅ, ਇਹਨਾਂ ਨੂੰ ਅ, ਲੈ ਕੇ ਆ ਰਹੇ ਜੇ। ਪ੍ਰਾਈਮ ਮਿਨਿਸਟਰ ਉੱਥੇ ਗੱਲ ਕਰਨ, ਪ੍ਰਾਈਮ ਮਿਨਿਸਟਰ ਹੁਣ ਗਏ ਵੀ ਸੀ ਉੱਥੇ ਯੂ ਐਸ ਏ ਦੇ ਵਿੱਚ, ਪਰ ਕਿਸੇ ਨੇ ਉਹ ਗੱਲ ਦੇ ਉੱਤੇ ਤਵੱਜੋ ਨਹੀਂ ਦਿੱਤੀ। ਅੱਜ ਜਦੋਂ ਆਉਣ ਵਾਲੇ ਆ, ਫਿਰ ਪ੍ਰੈਸ ਕਾਨਫਰੰਸ ਹੋ ਗਈ ਕਿ ਅਸੀਂ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਬਦਨਾਮ ਹੋ ਗਿਆ। ਪਹਿਲੀ ਗੱਲ ਤੇ ਹੈ ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਪਹਿਲਾਂ ਹੀ ਬਦਨਾਮ ਕੀਤਾ ਗਿਆ ਹੈ ਗੁੰਡਾਗਰਦੀ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ, ਡਰੱਗਸ ਨੂੰ ਲੈ ਕੇ। ਜਿਹੜੇ ਵਾਅਦੇ ਕਰਕੇ ਤੁਸੀਂ ਆਏ ਸੀ, ਉਹ ਕਿਤੇ ਵੀ ਅਹ, ਦਿਖਦੇ ਨਹੀਂਗੇ ਧਰਤੀ ਦੇ ਉੱਤੇ। ਪੰਜਾਬ ਪਹਿਲਾਂ ਹੀ ਬਦਨਾਮ ਹੈ, ਕਿਉਂਕਿ ਪੰਜਾਬ ਦਾ ਮਾਡਲ ਲੈ ਕੇ ਤੁਸੀਂ ਦਿੱਲੀ ਗਏ ਤੇ ਦਿੱਲੀ ਦਾ ਮਾਡਲ ਜਿਹੜਾ ਇਸ ਕਰਕੇ ਲੋਕਾਂ ਨੇ ਐਕਸੈਪਟ ਨਹੀਂ ਕੀਤਾ ਕਿ ਜੇ ਪੰਜਾਬ 'ਚ ਇਹ ਹਾਲਾਤ ਹੋ ਗਏ ਹੈ, ਉਹਨਾਂ ਨੇ ਦੁਬਾਰਾ ਤੁਹਾਨੂੰ ਸਵੀਕਾਰ ਨਹੀਂ ਕੀਤਾ।
ਇਹ ਆਪਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਬੱਚੇ ਗਏ ਨੇ, ਪ੍ਰਵਾਸ ਹੋਇਆ ਕਿਉਂ ਆ, ਇਲੀਗਲ ਤੌਰ ਤੇ ਕਿਉਂ ਜਾਣਾ ਪਿਆ। ਦੇਖੋ, ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ ਹੈ। ਸਾਨੂੰ ਇਹਨਾਂ ਮੁਸੀਬਤਾਂ ਨੂੰ ਪ੍ਰੈਸ ਕਾਨਫਰੰਸ ਕਰਕੇ, ਆਪਸ ਦੇ ਵਿੱਚ ਲੜਾਈ ਝਗੜੇ ਕਰਕੇ, ਠੀਕ ਹੈ, ਆਪਣਾ ਜਿਹੜਾ ਵਿਰੋਧ ਆ ਉਹ ਦਰਜ ਕਰਾਓ, ਪਰ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਗੱਲ ਹੈ ਉਹ ਸਹੀ ਦਿਸ਼ਾ ਦੇ ਵੱਲ ਵੀ ਲੈ ਕੇ ਜਾਣੀ ਚਾਹੀਦੀ। ਇਹਨਾਂ ਤੋਂ ਸਿੱਖਣ ਦੀ ਵੀ ਲੋੜ ਹੈ। ਅੱਜ ਜਿਹੜੀ ਬੇਰੁਜ਼ਗਾਰੀ ਹੈ ਪੂਰੇ ਦੇਸ਼ ਦਾ ਮੁੱਦਾ ਹੈ। ਬੇਸ਼ੱਕ ਉਹ ਚਾਹੇ ਜਹਾਜ਼ ਉਤਾਰ ਕੇ ਪੰਜਾਬ ਦਾ ਮੁੱਦਾ ਕਹਿਣ ਜਾਂ ਪੰਜਾਬ ਤੇ ਹੀ ਗੱਲ ਰੱਖਣ, ਪਰ ਅੱਜ ਕੱਲ੍ਹ ਕੋਈ ਚੀਜ਼ ਲੁਕਦੀ ਨਹੀਂ। ਸੋਸ਼ਲ ਮੀਡੀਆ ਤੇ ਉਸੇ ਲਿਸਟਾਂ ਆ ਜਾਂਦੀਆਂ ਕਿਹੜੀ ਸਟੇਟ ਦੇ ਕਿੰਨੇ ਕਿੰਨੇ ਗਏ ਨੇ, ਕਿਹੜੇ ਕਿਹੜੇ ਆ ਰਹੇ ਨੇ। ਇਹ ਮਤ ਸੋਚੋ ਕਿ ਜੇ ਪੰਜਾਬ 'ਚ ਇਹ ਵੱਧ ਆ ਗਏ ਜਾਂ ਕਿਸੇ ਹੋਰ ਸਟੇਟ ਦੇ ਵੱਧ ਆ ਗਏ ਤਾਂ ਉੱਥੇ ਬਾਕੀ ਇਹ ਇਹ ਰੇਸ਼ੋ ਉੱਥੇ ਵੀ ਇੰਨੀ ਹੈ। ਨਹੀਂ, ਇਸ ਵੇਲੇ ਅੱਗੇ ਪ੍ਰਵਾਸ ਪੰਜਾਬ 'ਚ ਹੋਇਆ ਸੀ। ਜਿੰਨੇ ਵੀ ਸਾਡੇ ਐਨ ਆਰ ਆਈ ਭਰਾ, ਜਿਨ੍ਹਾਂ ਨੂੰ ਅਸੀਂ ਬੜੇ ਮਾਣ ਦੇ ਨਾਲ ਕਹਿੰਦੇ ਕਿ ਸਾਡਾ ਸਰਮਾਇਆ ਨੇ, ਸਾਡੇ ਦੇਸ਼ ਦੀ ਤਰੱਕੀ 'ਚ ਬਹੁਤ ਵੱਡਾ ਹਿੱਸਾ ਪਾਉਂਦੇ ਨੇ, ਪਰ ਬਹੁਤ ਤਾਦਾਦ ਦੇ ਵਿੱਚ ਉਹ ਲੋਕ ਇਸੇ ਤਰੀਕੇ ਨਾਲ ਹੀ ਉਸ ਜਗ੍ਹਾ ਤੇ ਪਹੁੰਚੇ ਨੇ ਕਿਸੇ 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 ਤਰੀਕੇ 'ਚ। ਪਰ ਉੱਥੇ ਚਲੋ ਇੱਕ ਹਿਊਮਨ ਰਾਈਟਸ ਨੇ, ਉਹਦੇ ਕਰਕੇ ਇਹਨਾਂ ਨੂੰ ਉੱਥੇ ਸਿਟੀਜ਼ਨਸ਼ਿਪ ਮਿਲ ਜਾਂਦੀਆਂ ਨੇ, ਇਸ ਕਰਕੇ ਲੋਕ ਉੱਧਰ ਨੂੰ ਕਰਦੇ, ਪ੍ਰਵਾਸ ਕਰਦੇ ਨੇ। ਪਰ ਪ੍ਰਵਾਸ ਸਾਰੇ ਦੇਸ਼ 'ਚ ਹੋ ਰਿਹਾ। ਇਹ ਤੇ ਹੋ ਗਿਆ ਜਿਹੜਾ ਡਿਵੈਲਪ ਕੰਟਰੀ, ਅਮਰੀਕਾ ਹੋ ਗਿਆ, ਯੂਕੇ ਹੋ ਗਿਆ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਕੈਨੇਡਾ। ਬਟ ਇਹਦੇ ਨਾਲ ਦੀ ਨਾਲ ਤੁਸੀਂ ਕਿੰਨੇ ਲੋਕ ਦਿਹਾੜੀ ਕਰਨ ਦੁਬਈ 'ਚ ਜਾ ਰਹੇ ਨੇ, ਯੂਏਈ 'ਚ ਜਾ ਰਹੇ ਨੇ, ਏਸ਼ੀਆ ਦੇ ਕਿੰਨਾ ਕਿੰਨਾ ਕੰਟਰੀਆਂ 'ਚ ਜਾ ਰਹੇ ਨੇ, ਕਦੀ ਉਹਦੇ ਵੱਲ ਧਿਆਨ ਦਿੱਤਾ ਕਿਸੇ ਨੇ? ਉਹ ਵੀ ਇੱਕ ਪ੍ਰਵਾਸੀ ਆ। ਜਿਸ ਬੰਦੇ ਨੂੰ ਇੱਥੇ ਰੁਜ਼ਗਾਰ ਨਹੀਂ ਮਿਲ ਰਿਹਾ, ਰੁਜ਼ਗਾਰ ਕਰਨ ਲਈ ਕੋਹਾਂ ਹਜ਼ਾਰਾਂ ਕੋਹ ਦੂਰ ਜਾ ਰਿਹਾ, ਉਹਦੇ ਤੇ ਆਪਾਂ ਕਦੀ ਚਿੰਤਾ ਨਹੀਂ ਕੀਤੀ। ਉੱਥੇ ਵੀ ਚਿੰਤਾ ਕਰਨ ਦੀ ਲੋੜ ਹੈ, ਹਰ ਇੱਕ ਨੂੰ ਲੋੜ ਹੈ, ਦੋਵਾਂ ਸਰਕਾਰਾਂ ਨੂੰ ਲੋੜ ਹੈ, ਚਾਹੇ ਕੇਂਦਰ ਦੀ ਸਰਕਾਰ ਹੈ ਚਾਹੇ ਸਟੇਟ ਦੀ ਸਰਕਾਰ ਹੈ। ਇਸ ਮੁੱਦੇ ਨੂੰ ਇੱਕ ਦੋ ਦਿਨਾਂ ਦੀਆਂ ਨਿਊਜ਼ ਬਣਾਉਣ ਵਾਸਤੇ ਬਹੁਤ ਹਾਈਲਾਈਟ ਕੀਤਾ ਜਾ ਰਿਹਾ, ਪਰ ਇਹਦੇ ਪਿੱਛੇ ਸਾਨੂੰ ਝਾਕਣ ਦੀ ਲੋੜ ਹੈ ਕਿ ਇਹ ਤੋਂ ਸਿੱਖਿਆ ਕੀ ਲੈਣੀ। ਜੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਨਹੀਂ ਮਿਲਦੇ ਜਾਂ ਟਾਈਮ ਨਹੀਂ ਮਿਲਦਾ, ਤੁਸੀਂ ਆਲ ਪਾਰਟੀ ਮੀਟਿੰਗ ਪੰਜਾਬ ਦੀ ਬੁਲਾਓ, ਉੱਥੇ ਦੱਸੋ ਵੀ ਆਹ ਹਾਲਾਤ ਨੇ, ਸਾਡੀ ਗੱਲ ਨਹੀਂ ਸੁਣੀ ਜਾਂਦੀ। ਸਾਰੇ ਚੱਲਦੇ ਆ, ਸਾਰੇ ਐਮਪੀ ਚੱਲਦੇ, ਸਾਰੇ ਜਾ ਕੇ ਮਿਲਦੇ ਆ। ਤੇ ਆਹ ਜਿਹੜੇ ਮੁੱਦੇ ਨੇ, ਤੁਸੀਂ ਸਾਰੀਆਂ ਸਟੇਟਾਂ ਦੇ ਬੱਚੇ ਆ ਰਹੇ, ਕਦੀ ਕਿਸੇ ਸਟੇਟ 'ਚ ਉਤਾਰ ਦਿਓ, ਕਦੀ ਕਿਸੇ ਸਟੇਟ 'ਚ ਉਤਾਰ ਦਿਓ, ਤਾਂ ਕਿ ਜਿਹੜੀ ਇੱਕ ਸਵਾਲ ਹੈ ਸਾਡੇ ਮਨ ਦੇ ਉੱਤੇ, ਉਹ ਸਵਾਲ ਦਾ ਹੱਲ ਵੀ ਹੋਣਾ ਚਾਹੀਦਾ। ਦੂਜੀ ਗੱਲ, ਜਿਹੜੀਆਂ ਬਦਨਾਮੀਆਂ ਨੇ ਪੰਜਾਬ ਦੀਆਂ, ਆਪਾਂ ਇੱਕ ਇਸ ਬਦਨਾਮੀ ਦੇ ਨਾਲ ਪੰਜਾਬ ਨੇ ਨਹੀਂ ਬਦਨਾਮ ਹੋਣਾ, ਜਿਹੜੀਆਂ ਬਦਨਾਮੀਆਂ ਸਾਡੇ ਤੇ ਲੱਗ ਚੁੱਕੀਆਂ ਨੇ। ਅਸੀਂ ਐਜੀਟੇਸ਼ਨ ਬਹੁਤ ਹੋ ਰਹੇ ਨੇ, ਕਦੀ ਕਿਸੇ ਨੇ ਉਹਦੀ ਚਿੰਤਾ ਨਹੀਂ ਕੀਤੀ, ਕੋਈ ਇਨਵੈਸਟਮੈਂਟ ਐਜੀਟੇਸ਼ਨ ਵੱਲ ਵੇਖ ਕੇ ਨਹੀਂ ਆ ਰਹੀ। ਈਵਨ ਕਿ ਇੱਥੇ ਜਿਹੜੇ ਲੋਕ ਰਹੇ ਨੇ ਉਹ ਇਨਵੈਸਟਮੈਂਟ ਬਾਹਰ ਕਰਨ ਨੂੰ ਤੁਰ ਪਏ ਨੇ। ਚਿੰਤਾ ਕਰਨ ਦੀ ਤੇ ਇਹ ਲੋੜ ਹੈ। ਅੱਜ ਬਦਨਾਮੀ ਤੇ ਇਸ ਗੱਲ ਦੀ ਹੈ ਵੀ ਜੇ ਕੋਈ ਇਨਵੈਸਟਰ ਇੱਥੇ ਆਉਣਾ ਚਾਹੁੰਦਾ ਹੈ, ਆਪਾਂ ਉਹਦਾ ਹੱਲ ਹੀ ਨਹੀਂ ਕੱਢਦੇ, ਬਹਾ ਕੇ ਉਹਨਾਂ ਦੀ ਗੱਲ ਨਹੀਂ ਸੁਣਦੇ, ਬਹਾ ਕੇ ਉਹਨਾਂ ਦਾ ਹੱਲ ਕੱਢੋ ਜਿਹੜਾ ਜਿਹੜਾ ਕੋਈ ਐਜੀਟੇਸ਼ਨ ਹੋ ਰਿਹਾ, ਕੋਈ ਉਹਦੇ 'ਚ ਇੰਟਰਸਟ ਨਹੀਂ, ਸਾਲ ਸਾਲ ਭਰ ਲੋਕ ਬੈਠੇ ਰਹਿਣ, ਕੋਈ ਧਿਆਨ ਨਹੀਂ ਗਾ ਉਸ ਗੱਲ ਦਾ।
ਡਰੱਗਸ ਸ਼ਰੇਆਮ ਵਿਕ ਰਿਹਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਦੜਾ ਸੱਟਾ, ਚਿੱਟਾ, ਜਿਹੜੀ ਚੀਜ਼ ਮਰਜ਼ੀ ਤੁਸੀਂ ਲੈ ਲਓ ਜਾ ਕੇ, ਮੇਰਾ ਦਵਾਈ ਭਾਵੇਂ ਕਿਤੇ ਲੇਟ ਮਿਲੇ, ਇਹ ਤੁਹਾਡੇ ਕੋਲ ਝੱਟ ਪਹੁੰਚ ਜਾਂਦਾ। ਕਦੀ ਉਹਦੇ ਤੇ ਚਿੰਤਾ ਕੀਤੀ ਕਿ ਕੌਣ ਜ਼ਿੰਮੇਵਾਰ ਨੇ ਇਹਨਾਂ ਚੀਜ਼ਾਂ ਦੇ? ਕਦੀ ਕਿਸੇ ਨੂੰ ਫੜਿਆ? ਨਕਲੀ ਬੀ, ਨਕਲੀ ਦਵਾਈਆਂ, ਨਕਲੀ ਦੁੱਧ, ਇਹਨਾਂ ਚੀਜ਼ਾਂ ਵੱਲ ਕਦੀ ਕਿਸੇ ਦਾ ਧਿਆਨ ਗਿਆ ਕਿ ਇਹ ਬਦਨਾਮੀ ਦੇ ਕਾਰਨ ਨਹੀਂ ਗੇ? ਜੇ ਸਾਡੇ ਬੱਚੇ ਬਾਹਰ ਜਾ ਕੇ ਕੋਈ ਹੁੱਲੜਬਾਜ਼ੀ ਕੀਤੀ ਜਾਂ ਕੁਝ ਹੋਇਆ, ਉਹ ਇੱਕ ਦਿਨ ਦਾ ਰਿਜ਼ਲਟ ਨਹੀਂਗਾ। ਉਹਨਾਂ ਨੂੰ ਇੱਥੇ ਕਿਉਂ ਨਹੀਂ ਤਵੱਜੋ ਦਿੱਤੀ ਗਈ ਉਸ ਪੀੜ੍ਹੀ ਨੂੰ ਇਸ ਇਸ ਤਰੀਕੇ ਨਾਲ ਕਿ ਉਹ ਬੱਚੇ ਬਾਹਰ ਜਾ ਕੇ ਕੋਈ ਇਹੋ ਜਿਹੇ ਕੰਮਾਂ 'ਚ ਨਾ ਪੈਣ? ਐਕਸਟੋਰਸ਼ਨ ਹੋ ਰਹੀ ਹੈ, ਕਦੀ ਪੁੱਛਿਆ ਜਾ ਕੇ ਐਕਸਟੋਰਸ਼ਨ ਕਿੰਨੀ ਹੋਈ ਹੈ? ਜੇ ਲੋਕ ਤਾਂ ਬਹੁਤੇ ਦੱਸਦੇ ਨਹੀਂ ਵਿਚਾਰੇ। ਬੰਬ ਧਮਾਕੇ ਗਿਆਰਾਂ ਦੇ ਕਰੀਬ ਬੰਬ ਧਮਾਕੇ ਥਾਣਿਆਂ ਤੇ ਹੋ ਗਏ ਨੇ, ਕਦੀ ਇਹ ਬਦਨਾਮੀ ਦਾ ਕਾਰਨ ਨਹੀਂ ਤੁਹਾਨੂੰ ਪਤਾ ਲੱਗਾ? ਸੋ ਪੰਜਾਬ ਜਿਹੜਾ ਆ, ਇਹਦੇ ਤੇ ਸੁਹਿਰਦਤਾ ਦੇ ਨਾਲ ਕੰਮ ਕਰੋ। ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਤੁਸੀਂ ਇੱਕ ਤਰਫਾ ਨਾ ਕੰਮ ਕਰੋ। ਇਸ਼ਤਿਹਾਰ ਲਾ ਕੇ ਤੁਹਾਡਾ ਗੁਜ਼ਾਰਾ ਨਹੀਂ ਹੋਣਾ। ਇਹੀ ਕਾਰਨ ਹੈ ਕਿ ਸਾਰੀਆਂ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਜਿੱਥੇ ਵੀ ਕੋਈ ਇਲੈਕਸ਼ਨ ਹੋਈ ਹੈ, ਉਹਨਾਂ ਦੇ ਵਿੱਚ ਤੁਹਾਡਾ ਤੁਹਾਨੂੰ ਲੋਕਾਂ ਨੇ ਨਕਾਰਿਆ। ਇਸ ਨੂੰ ਇਹਨੂੰ ਚੀਜ਼ ਨੂੰ ਸੱਚਾਈ ਨੂੰ ਸਮਝੋ। ਕੈਬਨਿਟ ਦੀਆਂ ਮੀਟਿੰਗ ਨਹੀਂ ਹੋਈਆਂ ਤੁਹਾਡੀਆਂ, ਪਿਛਲਾ ਲੰਬਾ ਸਮਾਂ ਕੈਬਨਿਟ ਦੀ ਕੋਈ ਮੀਟਿੰਗ ਨਹੀਂ ਜਿਹੜੀ ਕਿ ਹੋਣੀ ਚਾਹੀਦੀ। ਪੰਜ ਪੰਜ ਛੇ ਛੇ ਮਹੀਨੇ ਕੈਬਨਿਟ ਦੀ ਮੀਟਿੰਗ ਨਹੀਂ। ਪਹਿਲੀ ਵਾਰ ਹੋਇਆ ਕਿ ਸਰਦ ਰੁੱਤ ਦਾ ਸੈਸ਼ਨ ਨਾ ਹੋਇਆ ਹੋਵੇ। ਮੁੱਖ ਮੰਤਰੀ ਸਾਹਿਬ ਮਾਨਯੋਗ ਸਾਡੇ ਨਾਲ ਅਸੀਂ ਐਮਪੀ ਰਹੇ ਹਾਂ, ਇਕੱਠੇ ਰਹੇ ਹਾਂ, ਹਮੇਸ਼ਾ ਆਂਹਦੇ ਹੁੰਦੇ ਸੀ ਇੱਕ ਇੱਕ ਮਹੀਨੇ ਦਾ ਚੱਲੇਗਾ ਸੈਸ਼ਨ ਲੱਗਿਆ ਕਰੇਗਾ ਵਿਧਾਨ ਸਭਾ ਦਾ। ਕਿੱਥੇ ਗਿਆ ਇੱਕ ਇੱਕ ਮਹੀਨੇ ਦਾ ਸੈਸ਼ਨ? ਸਾਲ 'ਚ ਚਾਲੀ ਦਿਨ ਲੱਗਣਾ ਜ਼ਰੂਰੀ ਹੈ, ਕਿੱਥੇ ਲੱਗਦਾ ਚਾਲੀ ਦਿਨ ਸੈਸ਼ਨ? ਫਿਰ ਉਹ ਕਹਿੰਦੇ ਨੇ ਕਿ ਤੁਸੀਂ ਉੱਥੇ ਇਹ ਪੁਰਾਣੇ ਨਹੀਂ ਸੀ ਕਰਦੇ। ਜੋ ਸੈਂਟਰ 'ਚ ਬੀਜੇਪੀ ਗਵਰਨਮੈਂਟ ਕਹਿੰਦੀ ਹੈ ਕਿ ਫਲਾਣੇ ਨਹੀਂ ਪੁਰਾਣੇ ਨਹੀਂ ਸੀ ਕਰਦੇ, ਤੇ ਉਹੀ ਹਾਲ ਇਹਨਾਂ ਦਾ ਕਿ ਜੀ ਪੁਰਾਣੇ ਨਹੀਂ ਸੀ ਕਰਦੇ, ਤੇ ਫਿਰ ਆਪਾਂ ਬਦਲਾਅ ਕਿਸ ਚੀਜ਼ ਦਾ ਕੀਤਾ? ਲੋਕਾਂ ਨੇ ਤੁਹਾਡੇ ਕੱਲ੍ਹ ਹੀ ਯਕੀਨ ਕੀਤਾ, ਕਿਉਂਕਿ ਜਦੋਂ ਸੈਸ਼ਨ ਨਹੀਂ ਹੋਣਾ, ਮਸਲੇ ਡਿਸਕਸ ਨਹੀਂ ਹੋਣੇ, ਪ੍ਰੈਸ ਕਾਨਫਰੰਸ ਅਸੀਂ ਕਰ ਦਿੰਦੇ ਆ, ਪ੍ਰੈਸ ਕਾਨਫਰੰਸ ਦੂਸਰਾ ਕਰ ਦਿੰਦਾ, ਇਲਜ਼ਾਮ ਲਾਉਂਦੇ ਨੇ ਅਖਬਾਰਾਂ 'ਚ, ਪਰ ਚਲੋ ਜੀ ਗੱਲ ਖਤਮ। ਪਰ ਉਹਦੀ ਉਹਨੂੰ ਧਰਾਤਲ ਤੇ ਲਿਆਉਣ ਲਈ ਸਾਨੂੰ ਵਿਧਾਨ ਸਭਾ ਦੇ ਵਿੱਚ ਗੱਲ ਕਰਨੀ ਪਊਗੀ, ਉਹਦਾ ਡਾਕੂਮੈਂਟ ਬਣ ਉਹਨੂੰ ਡਾਕੂਮੈਂਟੇਸ਼ਨ ਹੋਵੇ, ਉਸ ਚੀਜ਼ ਦੀ ਸਮੱਸਿਆ ਦੀ ਡਾਕੂਮੈਂਟੇਸ਼ਨ ਹੋਵੇ, ਤਾਂ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਜ਼ਿੰਮੇਵਾਰ ਬਣ ਸਕੇ। ਪ੍ਰਸ਼ਾਸਨ ਤੇ ਬੇਲਗਾਮ ਹੋਇਆ, ਉਹਨਾਂ ਨੂੰ ਤਾਂ ਮੌਜ ਲੱਗੀ ਹੈ ਵੀ ਤੁਸੀਂ ਸੈਸ਼ਨ ਨਾ ਕਰੋ, ਨਾ ਕੋਈ ਪੁੱਛਣ ਵਾਲਾ ਨਾ ਕੋਈ ਦੱਸਣ ਵਾਲਾ। ਭ੍ਰਿਸ਼ਟਾਚਾਰ ਇੰਨਾ ਵਧਿਆ, ਕਿਸੇ ਨੂੰ ਕੋਈ ਧਿਆਨ ਨਹੀਂਗਾ। ਪੰਜਾਹ ਹਜ਼ਾਰ ਨੌਕਰੀ ਤੁਸੀਂ ਕਹੀ ਜਾਂਦੇ ਜੇ, ਇਹ ਪ੍ਰੋਸੈਸ ਤੇ ਪਹਿਲਾਂ ਵੀ ਜੇ ਅੱਜ ਤੁਸੀਂ ਆਰਟੀਆਈ ਪਾ ਕੇ ਕਢਾਓ, ਪਿਛਲੀਆਂ ਸਰਕਾਰਾਂ ਵੀ ਚੱਲਦਾ ਸੀ। ਅੱਜ ਜੌਬ ਤੇ ਹਰ ਮਹਿਕਮੇ 'ਚ ਨਵੀਂ ਆਉਂਦੀ ਹੈ, ਪੁਰਾਣੇ ਜਾਂਦੇ ਨਵੀਂ ਆਉਂਦੀ, ਪਰ ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ। ਇਹ ਜਿਹੜਾ ਜਹਾਜ਼ ਆ ਰਿਹਾ ਆ, ਜਿਹੜਾ ਇਹਦੇ 'ਚ ਬੱਚੇ ਆ ਰਹੇ ਨੇ, ਸਾਡਾ ਫਰਜ਼ ਬਣਦਾ ਦੋਵਾਂ ਸਰਕਾਰਾਂ ਦਾ ਉਹਨਾਂ ਨਾਲ ਗੱਲ ਕਰਨ ਦਾ। ਬਹੁਤੇ ਬੱਚੇ ਕਰਜ਼ਾ ਤੇ ਚੱਕ ਕੇ ਗਏ, ਮੇਰਾ ਖਿਆਲ ਨੱਬੇ ਪਰਸੈਂਟ ਕੀ ਸੌ ਪਰਸੈਂਟ ਹੀ ਕਰਜ਼ਾ ਚੱਕ ਕੇ ਗਏ। ਜਾਂ ਜ਼ਮੀਨ ਵੇਚੀ ਹੋਊਗੀ, ਜਾਂ ਜ਼ਮੀਨ ਗਹਿਣੇ ਕੀਤੀ ਹੋਊਗੀ, ਜਾਂ ਬੈਂਕ ਦਾ ਕਰਜ਼ਾ ਹੋਊਗਾ, ਜਾਂ ਕਿਸੇ ਰਿਸ਼ਤੇਦਾਰ ਤੋਂ ਫੜੇ ਹੋਊ। ਆਪਾਂ ਉਹਦੇ ਬਾਰੇ ਕੀ ਸੋਚਿਆ?
ਕੁਝ ਲੋਕ ਕਹਿੰਦੇ ਨੇ ਇਹ ਇਹ ਇਲੀਗਲ ਚਲੇ ਗਏ ਜੀ, ਆਪਣੀ ਮਰਜ਼ੀ ਨਾਲ ਗਏ। ਬਿਲਕੁਲ ਬੇਸ਼ੱਕ, ਪਰ ਕੀ ਉਹ ਹਾਲਾਤ ਇੱਥੇ ਹੈਗੇ ਨੇ? ਜੇ ਜੇ ਉਹ ਡਿਵੈਲਪ ਕੰਟਰੀ ਹੈ, ਕੀ ਆਪਾਂ ਆਪਾਂ ਨੂੰ ਉਸ ਕੰਟਰੀ ਦਾ ਅੱਜ ਹੀ ਅਸੀਂ ਵੇਖਿਆ ਕਿ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲਾਂ ਕਿੰਨੀ ਵਾਰੀ ਅਮਰੀਕਾ, ਕੈਨੇਡਾ ਗਏ ਸੀ, ਕਿੰਨੀ ਵਾਰੀ ਡਿਵੈਲਪ ਕੰਟਰੀਆਂ 'ਚ ਗਏ। ਕੀ ਉਹੋ ਜਿਹੀ ਕੋਈ ਚੀਜ਼ ਆਪਾਂ ਅੰਮ੍ਰਿਤਸਰ 'ਚ, ਪੰਜਾਬ 'ਚ ਕੋਈ ਵਿਕਸਿਤ ਕੀਤੀ ਕਿ ਲੋਕ ਇੱਥੇ ਵੇਖਣ ਆਉਣ? ਗੱਲ ਤੇ ਇੰਨੀ ਕੁ ਹੈ ਕਿ ਆਪਾਂ ਨੂੰ ਸੁਹਿਰਦਤਾ ਦੇ ਨਾਲ ਪੰਜਾਬ ਲਈ ਸੋਚਣਾ ਪਊ। ਔਰ ਇਹ ਜਿਹੜੇ ਬੱਚੇ ਆ ਰਹੇ ਨੇ, ਇਹਨਾਂ ਦੀ ਗੱਲ ਹੁਣ ਮੋਦੀ ਸਾਹਿਬ ਉੱਥੇ ਗਏ, ਮੋਦੀ ਸਾਹਿਬ ਦਾ ਫਰਜ਼ ਬਣਦਾ ਸੀ ਵੀ ਜਿੰਨੇ ਬੱਚੇ ਨੇ ਦੱਸੋ, ਅਸੀਂ ਤੁਹਾਨੂੰ ਚਾਰਟਰਡ ਪਲੇਨ ਭੇਜ ਦਾਂਗੇ, ਕੋਈ ਆਪਣਾ ਪ੍ਰਾਈਵੇਟ ਪਲੇਨ ਭੇਜ ਦਾਂਗੇ, ਉੱਥੇ ਲੈ ਕੇ ਆਵਾਂਗੇ। ਆਪਾਂ ਵੀ ਉੱਥੇ ਗੱਲ ਨਹੀਂ ਕੀਤੀ। ਗੱਲ ਕਰਕੇ ਮਿੱਤਰ ਕਿਆ ਤੁਹਾਡੀ ਬਹੁਤੀ ਮਿੱਤਰਤਾ ਨਹੀਂ ਵਧਣੀ। ਉਹ ਉਹਨਾਂ ਦੇ ਫੰਡੇ ਬਹੁਤ ਕਲੀਅਰ ਨੇ, ਉਹ ਇਕਨੋਮਿਕਸ ਵੇਂਹਦੇ ਨੇ, ਉਹਨਾਂ ਨੇ ਵੇਖਣਾ ਸਾਡੇ ਹਥਿਆਰ ਲਏ, ਸਾਡੀ ਜਿਹੜਾ ਅਸੀਂ ਟ੍ਰੇਡ ਤੋਂ ਸਾਡੇ ਨਾਲ ਕਰਦੇ ਕੀ ਉਹ ਸਹੀ ਚੱਲ ਰਿਹਾ। ਉਹਨਾਂ ਦੇ ਆਪਣੀ ਚੀਜ਼ ਵੇਖਣੀ ਹੈ। ਜੇ ਉਹ ਠੀਕ ਹੋਊਗੀ ਤਾਂ ਤੁਹਾਨੂੰ ਮਿੱਤਰ ਲੱਗਣੇ ਆ, ਨਹੀਂ ਰਹੂਗੀ ਤਾਂ ਤੁਹਾਨੂੰ ਨਹੀਂ ਠੀਕ ਲੱਗਣੇ। ਰਾਹੁਲ ਗਾਂਧੀ ਜੀ ਨੇ ਬਹੁਤ ਵਧੀਆ ਐਤਕੀ ਬਜਟ 'ਚ ਬੋਲਿਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹੂੰਗਾ ਇੱਕ ਵਾਰੀ ਸਪੀਚ ਜ਼ਰੂਰ ਸੁਣਿਓ ਕਿ ਸਾਨੂੰ ਆਪਣੀ ਮਜ਼ਬੂਤੀ ਵਧਾਉਣੀ ਪਊਗੀ, ਆਪਣੇ ਦੇਸ਼ ਦੀ ਮਜ਼ਬੂਤੀ ਵਧਾਉਣੀ ਪਊ, ਇੰਡਸਟਰੀ ਵਧਾਉਣੀ ਪਊਗੀ। ਸਾਨੂੰ ਜਿਹੜੀ ਜਿਹੜਾ ਇੰਡੀਪੈਂਡੈਂਟ ਅਸੀਂ ਇੰਡੀਪੈਂਡੈਂਟ ਇੰਡੀਪੈਂਡੈਂਟ ਅਸੀਂ ਉਹਦੇ ਤੇ ਡਿਪੈਂਡੈਂਟ, ਸੌਰੀ ਡਿਪੈਂਡੈਂਟ ਹੈ ਆਪਣੇ ਚਾਈਨਾ ਦੇ ਉੱਤੇ ਜਾਂ ਹੋਰ ਕੰਟਰੀਆਂ ਤੇ। ਕਿਉਂ ਆ? ਦਾਲਾਂ ਤੱਕ ਬਾਹਰੋਂ ਮੰਗਾਉਂਦੇ, ਕਈ ਖਾਣ ਵਾਲੇ ਵਸਤਾਂ ਬਾਹਰੋਂ ਮੰਗਾਉਂਦੇ, ਅਸੀਂ ਕਿਉਂ ਨਹੀਂ ਪੈਦਾ ਕਰ ਸਕਦੇ? ਕਿਉਂ ਨਹੀਂ ਕਿਸਾਨ ਨੂੰ ਸਹੀ ਮੁੱਲ ਦਿੱਤਾ ਜਾ ਸਕਦਾ ਤੇ ਆਪਾਂ ਇਹਦੇ ਕੋਲ ਫਸਲ ਤਿਆਰ ਕਰਾ ਲਈਏ? ਮਹਿੰਗੇ ਭਾਅ ਦੀ ਬਾਹਰੋਂ ਖਰੀਦਦੇ ਆ। ਮੋਬਾਈਲ ਹੈ, ਇਹਦੇ ਸਪੇਅਰ ਪਾਰਟ ਅਸੀਂ ਜਿੰਨੇ ਵੀ ਪਾਰਟਸ ਇਹਦੇ ਲੱਗਦੇ ਨੇ ਉਹ ਸਾਰੇ ਅਸੀਂ ਬਾਹਰੋਂ ਮੰਗਾਉਂਦੇ। ਜਿਹੜੀ ਇੰਟੈਲੀ ਜਿਹੜੀ ਏ ਆਈ ਆ ਉਹ ਅਸੀਂ ਬਾਹਰੋਂ ਇੰਪੋਰਟ ਕਰ ਰਹੇ ਹਾਂ। ਆਪਣਾ ਕਿਉਂ ਨਹੀਂ ਬੱਚੇ ਨੂੰ ਮੌਕਾ ਦਿੰਦੇ? ਕੀ ਇਹੋ ਜਿਹੀਆਂ ਕਮਜ਼ੋਰੀਆਂ ਨੇ ਆਪਾਂ ਠੀਕ ਨਹੀਂ ਕਰ ਸਕਦੇ? ਸੋ ਮੇਰਾ ਮਕਸਦ ਕਹਿਣ ਦਾ ਇਹ ਹੈ, ਇਹ ਜਿਹੜਾ ਜਹਾਜ਼ ਆ ਰਿਹਾ, ਅੰਮ੍ਰਿਤਸਰ ਉਤਰ ਰਿਹਾ ਹੈ, ਬੱਚੇ ਇਹਦੇ ਸਾਡੇ ਆ ਰਹੇ ਨੇ, ਇਹਨੂੰ ਦੂਜੀ ਦਿਸ਼ਾ ਸਿਰਫ ਨਿਊਜ਼ ਦਾ ਇੱਕ ਐਂਗਲ ਦਿੱਤਾ ਜਾ ਰਿਹਾ, ਜਦ ਕਿ ਇਹਦੀ ਧਰਾਤਲ ਦੀ ਪ੍ਰਸਥਿਤੀ ਤੋਂ ਤੁਹਾਨੂੰ ਜਾਣੂ ਹੋਣਾ ਚਾਹੀਦਾ ਵੀ ਕਿਉਂ ਹੋਇਆ, ਆਪਾਂ ਇਹਦਾ ਹੱਲ ਕੀ ਕੱਢਣਾ ਹੈ। ਆਪਾਂ ਬਲੇਮਿੰਗ ਕਰਕੇ ਚਲੋ ਜਹਾਜ਼ ਆਪਣੇ 'ਚ ਵੀ ਆ ਜਾਣਗੇ, ਗੁਜਰਾਤ ਉਤਰ ਜਾਣਗੇ ਜਾਂ ਕਿਤੇ ਹੋਰ ਉਤਰ ਜਾਣ, ਕੀ ਉਹਦੇ ਨਾਲ ਮਸਲੇ ਹੱਲ ਹੋ ਜਾਣਗੇ? ਕੀ ਉਹਨਾਂ ਦੇ ਉਹਨਾਂ ਦਾ ਜਿਹੜਾ ਕਰਜ਼ਾ ਚੁੱਕਿਆ ਵਾਪਸ ਹੋ ਜਾਊਗਾ? ਕੀ ਇਹ ਇਹਨੂੰ ਆਪਾਂ ਸਹੀ ਠਹਿਰਾ ਦਿਆਂਗੇ? ਸੋ ਮੈਂ ਇਹ ਕਹਿਣਾ ਚਾਹੁੰਦਾ, ਇਹ ਜਿਹੜਾ ਪ੍ਰਵਾਸ ਆ ਇਹਦੇ ਤੇ ਜੇ ਇਹ ਚਲੋ ਸਾਡੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਕਰੋਨਾ ਦੇ ਵਿੱਚ ਵੀ ਮੈਕਸਿਮਮ ਫਲਾਈਟਸ ਇੱਥੋਂ ਬਾਹਰ ਗਈ, ਕਿਉਂਕਿ ਚਾਰਟਰਡ ਫਲਾਈਟ ਇੱਥੋਂ ਜਾਂਦੀਆਂ ਸੀ, ਕਿਉਂਕਿ ਜ਼ਿਆਦਾ ਬੱਚੇ ਹੈ ਹੀ ਸਾਡੇ ਮਤਲਬ ਜਿਹੜੇ ਐਨ ਆਰ ਆਈ ਹੈ ਜ਼ਿਆਦਾ ਪੰਜਾਬ ਨੂੰ ਬਿਲੋਂਗ ਕਰਦੇ। ਔਰ ਇੰਗਲੈਂਡ ਦੀ ਹਰ ਕੰਟਰੀ ਦੀ, ਡਿਵੈਲਪ ਕੰਟਰੀ ਦੀ, ਕੈਨੇਡਾ ਦੀ, ਅਮਰੀਕਾ ਦੀਆਂ ਫਲਾਈਟਸ ਅੰਮ੍ਰਿਤਸਰ ਏਅਰਪੋਰਟ ਤੋਂ ਗਈਆਂ। ਚਲੋ ਸਾਡੇ ਏਅਰਪੋਰਟ ਨੂੰ ਅੰਤਰਰਾਸ਼ਟਰੀ ਫਲਾਈਟ ਦੀ ਲੋੜ ਰਹਿੰਦੀ, ਅਸੀਂ ਹਮੇਸ਼ਾ ਹੀ ਇਹਦੀ ਡਿਮਾਂਡ ਰੱਖਦੇ ਹਾਂ। ਏਅਰਪੋਰਟ ਦੀ ਬਿਲਡਿੰਗ ਵੱਡੀ ਦੀ ਤੁਹਾਨੂੰ ਦੱਸਿਆ ਕਿ ਕੱਲ੍ਹ ਹੀ ਅਜੇ ਆਪਾਂ ਨਿਊਜ਼ ਦਿੱਤੀ ਸੀ ਕਿ ਏਅਰਪੋਰਟ ਦੀ ਬਿਲਡਿੰਗ ਦਾ ਵਿਸਥਾਰ ਹੋ ਰਿਹਾ। ਸਾਨੂੰ ਜਵਾਬ ਆਇਆ ਉਸ ਗੱਲ ਦਾ ਲਿਖਤੀ ਤੌਰ ਤੇ ਕਿ ਅਸੀਂ ਕਰ ਰਹੇ, ਕਿਉਂਕਿ ਬੜੇ ਚਿਰ ਦੇ ਲੱਗੇ ਕਿ ਏਅਰਪੋਰਟ ਵੱਡਾ ਹੋਣਾ ਚਾਹੀਦਾ। ਸੋ ਮਸਲਾ ਤੇ ਇਹ ਹੈ ਕਿ ਸਰਕਾਰ ਨੂੰ ਵੀ ਇਹ ਸਮਝ ਹੋਵੇ, ਸੈਂਟਰ ਗਵਰਨਮੈਂਟ ਸਮਝ ਲੇ ਕਿ ਪੋਟੈਂਸ਼ੀਅਲ ਇੱਥੇ ਅੰਤਰਰਾਸ਼ਟਰੀ ਏਅਰਪੋਰਟ ਦੀ ਬਹੁਤ ਵੱਡੀ ਹੈ, ਜਿਹਦੇ ਹਿਸਾਬ ਨਾਲ ਸਾਨੂੰ ਫਲਾਈਟਸ ਇੱਥੋਂ ਨਹੀਂ ਹੈਗੀ। ਸੋ ਇਹ ਜਿਹੜਾ ਜਿਹੜਾ ਇਹ ਵਰਤਾਂਤ ਹੈ, ਮੈਂ ਇੱਥੇ ਹੀ ਫੋਕਸ ਕਰਨਾ ਚਾਹੁੰਦਾ ਇਸ ਗੱਲ ਤੇ।
ਇਹ ਜਿਹੜੀ ਫਲਾਈਟ ਆ ਰਹੀ ਹੈ, ਇਹ ਕਿਤੇ ਵੀ ਉਤਰ ਜੇ, ਕੀ ਇਹ ਜਿਹੜੇ ਕਾਰਨਾਂ ਕਰਕੇ ਇੱਥੋਂ ਗਏ ਨੇ, ਅੱਜ ਦੀ ਪ੍ਰੈਸ ਕਾਨਫਰੰਸਾਂ ਤੁਸੀਂ ਦੋ ਕਰਦੇ ਹੋ, ਉਹ ਤੁਹਾਡੇ ਤੇ ਚਿੱਕੜ ਸੁੱਟ ਦੇਣ, ਅਸੀਂ ਉਹਨਾਂ ਤੇ ਸੁੱਟ ਦਈਏ, ਉਹ ਸਾਡੇ ਤੇ ਸੁੱਟ ਦੇਣ, ਇਹਦਾ ਹੱਲ ਹੈ ਇਹਦਾ? ਇਹ ਕੋਈ ਹੱਲ। ਪੰਜਾਬ ਬਦਨਾਮ, ਜਿਹੜੀ ਪੰਜਾਬ ਦੀ ਰਾਜਨੀਤੀ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਸੋਚਣਾ ਪਊਗਾ ਵੀ ਕਿਉਂ ਬਦਨਾਮ ਹੈ। ਅਸੀਂ ਕਹਿਣ ਨੂੰ ਤਾਂ ਬੜਾ ਸੌਖਾ ਕਹਿ ਦਿੰਦੇ ਵੀ ਫਲਾਣੇ ਨੇ ਕਰਤਾ ਤੇ ਤੁਸੀਂ ਕਰਤਾ। ਕੀ ਜਿਹੜਾ ਪਾਵਰ 'ਚ ਆਇਆ ਉਹਨੇ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ? ਨਹੀਂ, ਉਹਨੂੰ ਹੱਲ ਕਰਨਾ ਚਾਹੀਦਾ ਸੀ। ਸੋ ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਅਜੇ ਵੀ ਤੁਸੀਂ ਜੇ ਜਹਾਜ਼ ਉੱਥੇ ਉਤਾਰਨਾ ਆ ਜਾਂ ਇਹਨਾਂ ਦੇ ਇਹਨਾਂ ਦੇ ਵਸੇਬੇ ਦੀ ਗੱਲ ਕਰਨੀ ਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਸਾਡੀ ਲਈ ਜਿੰਨੇ ਵੀ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਜਾਂ ਹੋਰ ਵੀ ਕਈ ਜਿਹੜੇ ਦਲ ਨੇ, ਉਹਨਾਂ ਦੇ ਸੀਨੀਅਰ ਲੋਕਾਂ ਨੂੰ ਬੁਲਾ ਕੇ ਗੱਲ ਰੱਖਣੀ ਚਾਹੀਦੀ ਹੈ ਕਿ ਇਹ ਇਹਨਾਂ ਮਸਲਿਆਂ ਦਾ ਹੱਲ ਕਿਵੇਂ ਕਰਨਾ, ਕਿਵੇਂ ਹੋਣਾ। ਆਪਾਂ ਤੇ ਡਾਂਗਾ ਕੱਢੀ ਬੈਠੇ ਆ ਕਿ ਉਹਨੂੰ ਫੜ ਕੇ ਅੰਦਰ ਦੇ ਦਿਓ, ਇਹਨੂੰ ਫੜ ਕੇ ਦੇ ਦਿਓ। ਇਹ ਕੋਈ ਮਸਲੇ ਦਾ ਹੱਲ ਨਹੀਂ। ਇਹਦੇ ਨਾਲ ਤਣਾਅ ਵੱਧਦਾ ਹੈ, ਇਹਦੇ ਨਾਲ ਅਰਾਜਕਤਾ ਫੈਲਦੀ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਬੱਚੇ ਆ ਰਹੇ ਆ, ਇਹਨਾਂ ਦੇ ਮੁੜ ਵਸੇਬੇ ਵੱਲ ਧਿਆਨ ਦਿਓ ਤੇ ਜਿਹੜੇ ਲੋਕ ਇਹਨਾਂ ਨੂੰ ਗਲਤ ਤਰੀਕੇ ਨਾਲ ਲੈ ਕੇ ਗਏ, ਉਹਨਾਂ ਤੇ ਕਾਰਵਾਈ ਕਰੋ। ਇਹ ਤੁਹਾਡਾ ਤੁਹਾਡਾ ਕੰਮ ਬਣਦਾ ਹੈ ਕਿ ਕਿਉਂ ਗਏ। ਪਰ ਸਭ ਤੋਂ ਜ਼ਰੂਰੀ ਹੈ ਇਸ ਵੇਲੇ ਅਗਲੇ ਵੀ ਕੋਈ ਜਿਹੜੇ ਬੱਚੇ ਆਉਣੇ ਨੇ, ਉਹਨਾਂ ਵਾਸਤੇ ਸਾਡੀ ਗਵਰਨਮੈਂਟ ਆਪਣਾ ਫਲਾਈਟ ਦੇ ਕੇ ਉਹਨਾਂ ਨੂੰ ਮੰਗਾਵੇ। ਇਹ ਮੇਰੀ ਮੰਗ ਹੈ, ਆਪਣੇ ਜਹਾਜ਼ ਉੱਤੇ ਆਉਣ, ਕਿਉਂਕਿ ਠੀਕ ਹੈ ਉਹ ਕਿਸ ਤਰੀਕੇ ਨਾਲ ਵੀ ਗਏ, ਕਈ ਲੋਕਾਂ ਦੇ ਕਿਹੜਾ ਸਾਨੂੰ ਦੱਸ ਕੇ ਗਏ, ਪੈਸਾ ਸਰਮਾਇਆ ਸਾਡਾ ਕੋਈ ਬਰਤਨ। ਮੈਂ ਇਹ ਕਹਿਣਾ ਚਾਹੁੰਦਾ, ਸਾਡਾ ਪੈਸਾ ਸਰਮਾਇਆ ਸਾਡੇ ਦੇਸ਼ ਦੇ ਨਾਗਰਿਕ ਤੋਂ ਵੱਧ ਕੁਛ ਨਹੀਂ। ਕਿਤੇ ਵੀ ਫਸ ਜੇ, ਕਿਸੇ ਵੀ ਕੰਟਰੀ 'ਚ ਫਸ ਜੇ, ਕਿਸੇ ਵੀ ਹਾਲਾਤ 'ਚ ਗਿਆ ਫਸ, ਸਾਡਾ ਫਰਜ਼ ਬਣਦਾ, ਉਹ ਸਾਡਾ ਹੈ, ਅਸੀਂ ਉਹਨੂੰ ਲੈ ਕੇ ਆਉਣਾ। ਇੱਕ ਗੱਲ ਮੈਂ ਹੋਰ ਸੁਣ ਰਿਹਾ ਸੀ ਕਿ ਇਹਨਾਂ ਨੇ ਕਿਹਾ ਕਿ ਇਹ ਕਿਤੇ ਜਹਾਜ਼ ਜਿਹੜੇ ਆਰਮੀ ਦੇ ਆ, ਕਿਤੇ ਇਹ ਸੀ I D ਕਰਨ ਤੇ ਨਹੀਂ ਆਉਂਦੇ, ਕੋਈ ਇੱਥੇ ਸਾਨੂੰ ਖਤਰਾ ਤਾਂ ਨਹੀਂ ਕਿ ਆਰਮੀ ਇੱਥੇ ਦੀ ਫੋਟੋਆਂ ਲੈ ਜਾਏਗੀ। ਮੈਂ ਉਹ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਅੱਜ ਤੇ ਯੁੱਗ ਤੁਸੀਂ ਕਿਹੜੇ 'ਚ ਆਪਾਂ ਬਹਿ ਰਹੇ, ਕਿਰਪਾ ਕਰਕੇ ਗੂਗਲ ਤੇ ਤੁਸੀਂ ਗੂਗਲ ਅਰਥ ਚਲੇ ਜਾਓ, ਹਰ ਇੱਕ ਘਰ ਦਾ ਨਕਸ਼ਾ ਲੈ ਲਓ। ਹੁਣ ਤੇ ਹੁਣ ਤੇ ਯੁੱਗ ਹੀ ਬਦਲ ਗਿਆ। ਆਪਾਂ ਇਹਨਾਂ ਗੱਲਾਂ ਦੀ ਬਜਾਏ ਜਿਹੜਾ ਸਹੀ ਡਾਇਰੈਕਸ਼ਨ ਹੈ ਉਹਦੇ ਵਾਲੇ ਬੰਨੇ ਹੋਈਏ ਕਿ ਇਹ ਪ੍ਰਵਾਸ ਨੂੰ ਕਿਵੇਂ ਰੋਕਿਆ ਜਾ ਸਕਦਾ, ਕਿਹੜੇ ਮੁੱਦੇ ਨੇ ਜਿਹੜੇ ਅੰਮ੍ਰਿਤਸਰ ਦੇ ਜਾਂ ਪੰਜਾਬ ਦੇ ਜਿਹੜੇ ਮੁੱਦੇ ਨੇ, ਉਹਨਾਂ ਦੇ ਉੱਤੇ ਆਪਾਂ ਕਿਵੇਂ ਵਰਕਆਊਟ ਕਰੀਏ। ਇਹ ਬੱਚੇ ਡਰਨ ਆਉਣ ਕੱਲੇ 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 ਬੱਚੇ ਦਾ ਮਾਂ-ਬਾਪ ਤੇ ਆਪ ਡਰਿਆ ਹੈ ਕਿ ਮੇਰਾ ਬੱਚਾ ਕਿਸ ਤਰ੍ਹਾਂ ਇੱਥੋਂ ਕੱਢ ਦਿਓ, ਮੈਂ ਇਸ ਹਾਲਾਤ 'ਚ ਰੱਖਣਾ ਨਹੀਂ ਚਾਹੁੰਦਾ, ਡਰੱਗਸ ਤੇ ਨਾ ਲੱਗ ਜੇ, ਡਰੱਗ ਵੇਚਣ ਵਾਲੇ ਨਾਲ ਫਸ ਜੇ, ਕਿਸੇ ਹੋਰ ਧੰ ਮਾੜੇ ਗਲਤ ਕੰਮ 'ਚ ਨਾ ਪੈ ਜੇ। ਉਹ ਕੱਲਾ ਕੱਲਾ ਬੱਚੇ ਦਾ ਤਾਂ ਵੈਸੇ ਡਰਿਆ।
ਪਰ ਉਹ ਕਹਿੰਦੇ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ।
ਭਾਜੀ, ਰੀਹੈਬਿਲਿਟੇਸ਼ਨ ਦੀ
ਕੱਲ ਉਹਨਾਂ ਨੇ ਬਕਾਇਦਾ ਕੁਝ ਐਗਜ਼ਾਮਪਲਸ ਦਿੱਤੀਆਂ ਕਿ ਰਿਵਰਸ ਮਾਈਗ੍ਰੇਸ਼ਨ ਤੇ ਲੋਕੀ ਸਾਡੇ ਰਾਜ 'ਚ ਵਾਪਸ ਆ ਰਹੇ।
ਦੇਖੋ ਆ ਤੇ ਰਹੇ ਉਹ ਹੱਥ ਘੜੀਆਂ ਲਾ ਕੇ, ਹੋਰ ਰਿਵਰਸ ਮਾਈਗ੍ਰੇਸ਼ਨ ਅਜੇ ਤੱਕ ਤੇ ਹੀ ਦੀ, ਹੋਰ ਤੇ ਕੋਈ ਦਿਸੀ ਨਹੀਂ। ਚਲੋ ਠੀਕ ਹੈ, ਜੇ ਕੋਈ ਆ ਰਿਹਾ ਚੰਗੀ ਗੱਲ ਹੈ। ਤੁਸੀਂ ਆਪਣੀ ਗੱਲ ਲੋਕਾਂ 'ਚ ਰੱਖਣੀ ਹੈ ਨਾ, ਇਲੈਕਸ਼ਨਾਂ ਪਹਿਲਾਂ 'ਚ ਵੀ ਰੱਖੀ, ਗਾਂਹ ਵੀ ਰੱਖ ਦਿਓ, ਜੇ ਆਈ ਹੋਊਗੀ ਤਾਂ ਤੁਹਾਡਾ ਲੋਕੀ ਸਵਾਗਤ ਕਰ ਦੇਣਗੇ।
ਭਾਜੀ, ਕੀ ਲੱਗਦਾ ਰੀਹੈਬਿਲਿਟੇਸ਼ਨ ਦੇ?
ਔਜਲਾ ਸਾਹਿਬ, ਇਹ ਅਰਬਾਂ ਰੁਪਏ ਦਾ ਮਾਫੀਆ ਹੈ ਜਿਹੜਾ ਕਿ ਅ, ਬਾਹਰ ਭੇਜਦੇ ਹੈ। ਹਰ ਜ਼ਿਲ੍ਹੇ ਦੇ ਵਿੱਚ ਕਈ ਕਈ ਪਰਚੇ ਹੁੰਦੇ ਨੇ। ਐਡਮਿਨਿਸਟ੍ਰੇਸ਼ਨ ਨੂੰ ਨਹੀਂ ਦਿਖਦਾ, ਸਰਕਾਰ ਕੋਈ ਵੀ ਰਵੇ, ਪਿਸਦਾ ਤੇ ਆਮ ਪੰਜਾਬੀ ਹੈ, ਤੇ ਜਦੋਂ ਇਦਾਂ ਦੀ ਕੋਈ ਗੱਲਬਾਤ ਆਂਦੀ ਤੇ ਸਾਰੇ ਸਿਆਸੀ ਬੰਦੇ ਰੌਲਾ ਪਾਉਣ ਲੱਗ ਪੈਂਦੇ ਨੇ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਮ ਜਿਹੜਾ ਇਹ ਇਹ ਸਮੱਸਿਆਵਾਂ ਨੇ, ਇਹਦਾ ਹਾਲ ਤੱਕ ਕੋਈ ਵੀ ਨਹੀਂ ਜਾਂਦਾ। ਅੱਜ ਹੁਣ ਕੀ ਹੋਣਾ, ਸਖਤੀ ਹੋ ਜਾਣੀ ਆ, ਜਿਹੜੇ ਇੱਥੇ ਲੋਕਲ ਏਜੰਟ ਜਿਹੜੇ ਥੱਲੇ ਥੱਲੇ ਵਾਲੇ ਉਹ ਫੜੇ ਜਾਣੇ ਆ, ਉੱਪਰ ਗਾਂਹ ਤੁਰਨਾ ਨਹੀਂ, ਉੱਪਰ ਸੈਟਿੰਗ ਹੋ ਜਾਣੀ ਸਾਰੀ। ਸਪਸ਼ਟ ਮੈਂ ਤੁਹਾਨੂੰ ਦੱਸਾਂ। ਡਰੱਗਸ ਦਾ ਕੀ ਹੁੰਦਾ? ਡਰੱਗਸ ਧੜੱਲੇ ਨਾਲ ਆਉਂਦਾ, ਥੱਲੇ ਵਾਲੇ ਫੜੇ ਜਾਂਦੇ ਆ, ਜਿਹੜੇ ਪੀਣ ਵਾਲੇ ਆ ਇੱਥੇ ਦੇ ਦਿਓ ਪਰਚਾ, ਉੱਥੇ ਦੇ ਦਿਓ, ਛੋਟੇ ਮੋਟੇ ਫੜ ਕੇ। ਤੇ ਕੀ ਜਿਹੜਾ ਪਿੱਛੇ ਸਪਲਾਈ ਹੈ, ਜੇ ਅੰਮ੍ਰਿਤਸਰ ਨੂੰ ਲਾ ਲਓ, ਕੁਇੰਟਲਾਂ ਦੇ ਨਾਲ ਸਪਲਾਈ ਹੈ ਡੇਲੀ ਦੀ, ਉਹਦੇ ਨਾਲ ਕੋਈ ਜਾਂਦਾ? ਸੋ ਇਹ ਸਾਨੂੰ ਸਰਕਾਰਾਂ ਨੂੰ ਸੋਚਣਾ ਹੁੰਦਾ, ਸਰਕਾਰ ਸੋਚੇ ਕਿ ਭਾਈ ਮੈਂ ਇਹਦੇ ਪਿੱਛੇ ਜੜ ਤੱਕ ਜਾਣਾ। ਮੈਂ ਤਾਂ ਤੁਹਾਨੂੰ ਦੱਸਿਆ ਵੀ ਜਿਹੜਾ ਗੈਰ ਕਾਨੂੰਨੀ ਕੰਮ ਕਰਦਾ, ਪਹਿਲੀ ਗੱਲ ਤਾਂ ਉਹਨੂੰ ਆਪਾਂ ਉਹਦਾ ਉਹਨੂੰ ਮਤਲਬ ਗੈਰ ਕਾਨੂੰਨੀ ਹੋਣ ਵਾਸਤੇ ਬੱਚਿਆਂ ਨੂੰ ਹੋਣ ਕਿਉਂ ਹੀ ਦੇ ਰਹੇ ਆ? ਇਹ ਜ਼ਿੰਮੇਵਾਰੀ ਸਾਡੀ ਨਹੀਂ ਗੀ? ਜਿਨ੍ਹਾਂ ਬੰਦਿਆਂ ਨੂੰ ਚੁਣ ਕੇ ਭੇਜਿਆ, ਇਹ ਕੀ ਕਰਦੇ ਨੇ? ਇਹਨਾਂ ਦੀਆਂ ਜ਼ਿੰਮੇਵਾਰੀਆਂ ਨੇ ਕਿ ਇਹਨਾਂ ਦੀ ਪ੍ਰਵਾਸੀ ਦਾ ਬਿਰਤੀ ਨੂੰ ਰੋਕਣਾ ਜਾਣਦੀ
ਔਜਲਾ ਸਾਹਿਬ, ਜਿਹੜੇ ਹੁਣ ਡਿਪੋਰਟ ਹੋ ਕੇ ਆ ਰਹੇ ਹੋ, ਪੰਜਾਹ ਪੰਜਾਹ ਸੱਠ ਲੱਖ ਦਾ ਉਜਾੜ ਕੇ ਆ ਰਹੇ, ਇੱਕ ਤਰ੍ਹਾਂ ਘਰ ਕਰਜ਼ਾਈ ਹੈ, ਕੀ ਲੱਗਦਾ ਰੀਹੈਬਿਲਿਟੇਸ਼ਨ ਦੀ ਜ਼ਿੰਮੇਵਾਰੀ ਕਿਹਦੀ ਹੈ?
ਸਰਕਾਰ ਦੀ, ਸਰਕਾਰਾਂ ਹੀ ਜ਼ਿੰਮੇਵਾਰ। ਦੇਖੋ, ਜੇ ਅਸੀਂ ਸਹੀ ਤਰੀਕੇ ਦੇ ਨਾਲ ਇਹ ਇਲਾਕੇ ਡਿਵੈਲਪ ਕੀਤੇ ਹੁੰਦੇ, ਸਹੀ ਤਰੀਕੇ ਨਾਲ ਸਿਸਟਮ ਨੂੰ ਸਾਂਭਿਆ ਹੁੰਦਾ, ਫਰਜ਼ ਬਣਦਾ ਹੈ, ਸਾਡੀਆਂ ਜ਼ਿੰਮੇਵਾਰੀਆਂ ਨੇ, ਸਾਨੂੰ ਉੱਠਣਾ ਪਊਗਾ, ਜਾਗਣਾ ਪਊਗਾ। ਅਸੀਂ ਸਿਰਫ ਜ਼ਿੰਮੇਵਾਰੀ ਲੈ ਲੈਂਦੇ ਆ ਕਿ ਸ਼ਾਇਦ ਸਰਕਾਰ ਬਣਾਉਣਾ ਹੀ ਸਾਡਾ ਕੰਮ ਹੈ, ਬਾਕੀ ਕੋਈ ਗੱਲ ਨਹੀਂ। ਜਦੋਂ ਕਹਿੰਦੇ ਇੱਕ ਵਾਰੀ ਸਿੰਘਾਂ ਨੂੰ ਹੱਥ ਪੈਣ ਤੋਂ ਬਾਕੀ ਕੋਈ ਗੱਲ ਨਹੀਂ, ਬਸ ਉਦੋਂ ਤੱਕ ਹੀ ਸਾਡਾ ਜ਼ੋਰ ਲੱਗਾ ਹੁੰਦਾ। ਉਹਦੇ ਬਾਅਦ ਮਸਲੇ ਕੋਈ ਤਾਂ ਹੀ ਤੇ ਫਿਰ ਲੋਕ ਫਿਰ ਪਰੇਸ਼ਾਨ ਹੋ ਜਾਂਦੇ ਵੀ ਗੱਲ ਤੇ ਉੱਥੇ ਦੀ ਉੱਥੇ ਹੀ ਹੈ।
ਪਰ ਸੀਐਮ ਸਾਹਿਬ ਦੇ ਇਸ ਬਿਆਨ ਨਾਲ ਕਿੰਨਾ ਸਹਿਮਤ ਹੋ ਕਿ ਸਿਰਫ ਅੰਮ੍ਰਿਤਸਰ ਦੇ ਏਅਰਪੋਰਟ ਤੇ ਕਿਉਂ ਉਤਾਰੇ ਜਾ ਰਹੇ, ਡਿਪੋਰਟ ਕੀਤੇ?
ਦੇਖੋ, ਜੇ ਤੇ ਇਕੱਲਾ ਇਹੋ ਇਸੇ ਚੀਜ਼ ਨੂੰ ਵੇਖੋਗੇ ਤੇ ਹੋ ਸਕਦਾ ਮੈਂ ਸਹਿਮਤ ਹੋਵਾਂਗਾ, ਬਾਕੀਆਂ ਤੇ ਵੀ ਠੀਕ ਕਰੋ। ਪਰ ਇਹਦੀ ਇਹਦੀ ਇਹ ਜੇ ਇਹ ਉੱਥੇ ਚਲੇ ਜਾਣਗੇ, ਫਰਜ਼ ਕਰੋ ਗੁਜਰਾਤ ਚਲੇ ਗਏ ਜਾਂ ਕਿਤੇ ਦਿੱਲੀ ਉਤਰ ਗਏ ਜਾਂ ਯੂਪੀ ਉਤਰ ਗਏ, ਇਹ ਕੋਈ ਮਸਲੇ ਦਾ ਹੱਲ ਹੈ ਕਿ ਉਹ ਸਾਡਾ ਪਾਰਟ ਨਹੀਂ? ਵੀ ਵੀ ਆਰ ਇੰਡੀਅਨ, ਸਾਡਾ ਨੇਸ਼ਨ ਹੈ, ਕਿਤੇ ਵੀ ਉਤਰਨ। ਪਰ ਜਿਹੜੀ ਜਿਹੜੀ ਦੁੱਖ ਦੀ ਕਿਦਾਰ ਲੱਗ ਗਿਆ, ਜਹਾਜ਼ ਇੱਥੇ ਉਤਰ ਜੇ, ਜਹਾਜ਼ ਕਿਤੇ ਉਤਰ ਜੇ, ਪਹਿਲੀ ਗੱਲ ਤੇ ਹੈ ਕਿ ਇਹਨਾਂ ਨੂੰ ਉਤਾਰਨਾ ਸਾਰੀ ਜਗ੍ਹਾ ਸਟੇਟ 'ਚ ਚਾਹੀਦਾ। ਚਲੋ ਉਹ ਜੇ ਉਹ ਤੰਗ ਦਿਲ ਨੇ, ਸਾਨੂੰ ਉਹਨਾਂ ਦੀ ਤੰਗਦਿਲੀ ਦਾ ਮੁਕਾਬਲਾ ਅਸੀਂ ਬਿਆਨ ਦੇ ਕੇ ਨਹੀਂ ਕਰ ਸਕਦੇ, ਸਾਨੂੰ ਹਕੀਕਤ ਦੇ ਨਾਲ ਪੇਸ਼ ਹੋਣਾ ਪਊਗਾ। ਹਰ ਇੱਕ ਦੇ ਨਾਲ ਹਕੀਕਤ ਦੇ ਨਾਲ ਉਹਨਾਂ ਬੱਚਿਆਂ ਦੇ ਵਿੱਚ ਪ੍ਰਤੀ ਸਾਨੂੰ ਸੁਹਿਰਦ ਹੋਣਾ ਪਊਗਾ ਕਿ ਬੱਚੇ ਜਿਹੜੇ ਆ, ਜਿਹੜਾ ਪੰਜਾਹ ਪੰਜਾਹ ਲੱਖ ਜਿੱਦਾਂ ਤੁਸੀਂ ਕਿਹਾ ਜਾ ਕੇ ਦੇ ਕੇ ਗਏ ਆ, ਵੀ ਜਿਹਦੇ ਪਿੱਛੇ ਕਰਜ਼ਾ ਚੜ ਗਿਆ, ਉਹਦੀ ਕੁਰਕ ਹੋ ਗਈ ਜ਼ਮੀਨ, ਉਹ ਸੜਕ ਤੇ ਆ ਜਾਊਗਾ, ਉਹਨੂੰ ਰੁਜ਼ਗਾਰ ਦਾ ਤਰੀਕਾ ਲੱਭ ਕੇ ਦੇਣ, ਉਹਨੂੰ ਕੋਈ ਤਰੀਕਾ ਲੱਭਣ ਕਿ ਇਸ ਤਰੀਕੇ ਨਾਲ ਰੁਜ਼ਗਾਰ ਤੁਸੀਂ ਕਰ ਸਕਦੇ ਜੇ, ਔਰ ਬੱਚਿਆਂ ਦੀ ਬਿਰਤੀ ਬਣਾਉਣ ਇਸ ਕਰਕੇ ਬੱਚੇ ਰੁਜ਼ਗਾਰ ਵਾਲੇ ਬੰਨੇ ਆਉਣ।
ਉਹ ਕਹਿੰਦੇ ਨੇ ਜੀ ਕਿ ਪਿਛਲੇ ਸਰਕਾਰਾਂ 'ਚ ਕੁਝ ਕੰਮ ਨਹੀਂ ਹੋਇਆ, ਇਸ ਕਰਕੇ ਸਾਨੂੰ ਇਹ ਚੀਜ਼ਾਂ ਵੇਖਣੀਆਂ ਪੈ ਰਹੀਆਂ।
ਔਜਲਾ ਸਾਹਿਬ ਅਜੇ
ਇਹ ਦੋਵਾਂ ਦੇ ਦੋਵਾਂ ਦਾ ਹਾਲਾਤ ਇਹ, ਬੀਜੇਪੀ ਦਾ ਵੀ ਗੱਲ ਕਰ ਲਓ, ਕਹਿੰਦੇ ਜੇ ਤੁਸੀਂ ਪਿਛਲਿਆਂ ਨੇ ਕੀਤਾ ਤੇ ਇਹ ਵੀ ਉਸੇ ਲਾਈਨ ਦੇ ਉੱਤੇ ਆ, ਉਹ ਵੀ ਇਸ਼ਤਿਹਾਰ ਲਾ ਕੇ ਬੜੇ ਖੁਸ਼ ਹੁੰਦੇ ਆ ਤੇ ਇਹ ਵੀ ਇਸ਼ਤਿਹਾਰ ਲਾ ਕੇ ਬੜੇ ਖੁਸ਼ ਹੁੰਦੇ ਆ। ਮੈਂ ਕਹਿੰਦਾ ਜੇ ਤੁਹਾਡੇ ਕੋਲ ਪਾਵਰ ਹੈ ਨਾ ਭਾਈ ਸਾਹਿਬ, ਜੇ ਕਿਸੇ ਨੇ ਨਹੀਂ ਕੀਤਾ, ਜੇ ਗਲਤ ਕੀਤਾ ਉਹਨੂੰ ਅੰਦਰ ਦਿਓ, ਜੇ ਕਿਸੇ ਨੇ ਨਹੀਂ ਕੀਤਾ ਉਹਨੂੰ ਤੁਸੀਂ ਠੀਕ ਕਰੋ, ਤੁਹਾਡੇ ਕੋਲ ਪਾਵਰ ਹੈ, ਗਵਰਨਮੈਂਟ ਤੁਹਾਡੇ ਕੋਲ ਕਿਹਨੂੰ ਵੇਟ ਕਰ ਰਹੇ ਆਪਾਂ?
ਇਹ ਉਹ ਕਹਿ ਰਹੇ ਕਿ ਪਿਛ- ਕੁਲਦੀਪ ਧਾਲੀਵਾਲ ਕਹਿ ਰਹੇ ਨੇ ਕਿ
ਔਜਲਾ ਸਾਹਿਬ ਇੱਕ ਸੌ ਚਾਰ ਬੰਦੇ ਪਹਿਲੇ ਆਏ, ਇੱਕ ਸੌ ਉੱਨੀ ਹੁਣ ਆ ਰਹੇ ਤੇ ਰੌਲਾ ਇੰਨਾ ਮਚਿਆ। ਛੇ ਲੱਖ ਜਿਹੜੇ ਪੰਜਾਬੀ ਨੇ ਕੈਨੇਡਾ ਤੋਂ ਵਾਪਸ ਕਰ, ਉਹ ਕਹਿ ਰਿਹਾ ਵੀ ਅਸੀਂ ਡਿਪੋਰਟ ਕਰ ਦੇਣੇ ਆ। ਇਹਨਾਂ ਸਮੱਸਿਆਵਾਂ ਦਾ ਹੱਲ ਕੀ ਹੈ?
ਇਹਨਾਂ ਸਮੱਸਿਆ ਦਾ ਹੱਲ ਹੈ ਵੀ ਸਾਨੂੰ ਸਰਕਾਰ ਬਣਾਉਣ ਦੇ ਨਾਲੋਂ ਸਰਕਾਰ ਬਣਨ ਤੋਂ ਬਾਅਦ ਜਿਹੜੀਆਂ ਗੱਲਾਂ ਅਸੀਂ ਸਟੇਜਾਂ ਤੋਂ ਕਰਦੇ ਆਂ, ਉਹ ਮੇਰਾ ਖਿਆਲ ਹੈ ਵੀ ਵੀਡੀਓ ਲਾ ਲਾ ਦੁਬਾਰਾ ਵੇਖੋ, ਉਹਨਾਂ ਚੀਜ਼ਾਂ ਤੇ ਵਰਕਆਊਟ ਕਰੋ ਤਾਂ ਕਿ ਲੋਕਾਂ ਦਾ ਸਮੱਸਿਆ ਦਾ ਹੱਲ ਹੋਵੇ, ਤਾਂ ਕਿ ਤੁਹਾਨੂੰ ਯਾਦ ਰਹੇ ਵੀ ਅਸੀਂ ਕਿਹਾ ਸੀ ਡਰੱਗਸ ਬੰਦ ਕਰਾਵਾਂਗੇ, ਤੁਹਾਨੂੰ ਯਾਦ ਹੋਵੇ ਲਾਅ ਐਂਡ ਆਰਡਰ ਠੀਕ ਕਰਨ ਦੀ ਤੁਸੀਂ ਗੱਲ ਕਹੀ ਸੀ, ਤੁਸੀਂ ਕਿਹਾ ਸੀ ਅੰਮ੍ਰਿਤਸਰ ਦੇ ਚੌਂਕਾਂ 'ਚ ਖਲੋ ਕੇ ਵੀ ਦੜਾ ਸੱਟਾ ਅੰਮ੍ਰਿਤਸਰ 'ਚ ਨਹੀਂ ਹੋਊਗਾ, ਕੀ ਉਹ ਬੰਦ ਹੋ ਗਏ?
ਇਹਨਾਂ ਤੇ ਕੰਮ ਕਰਨ ਨਾ, ਹਾਲਾਤ ਆਪਣੇ ਆਪ ਹੀ ਠੀਕ ਹੋ ਜਾਣੇ ਆ। Thank you ਜੀ।
ਠੀਕ ਹੈ ਸਰ, thank you.